ਸਭ ਤੋਂ ਪਹਿਲਾਂ ਵੀਡੀਓ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਚੁੱਕੇ ਹਾਂ ਜੀ ਸਬਜ਼ੀ ਮੰਡੀ ਦੇ ਵਿੱਚ। ਤੁਸੀਂ ਦੇਖ ਹੀ ਚੁੱਕੇ ਹੋਵੋਗੇ, ਆਪਣੇ ਮਗਰ ਸਬਜ਼ੀਆਂ ਆ ਚੁੱਕੀਆਂ ਨੇ। ਸਾਰੀਆਂ ਸਬਜ਼ੀਆਂ ਸਜਣ ਲੱਗ ਰਹੀਆਂ ਨੇ ਜੀ, ਕਿਸਾਨ ਪਹੁੰਚੇ ਹੋਏ ਨੇ। ਤੇ ਸਭ ਤੋਂ ਪਹਿਲਾਂ ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਹੈ ਜੋ ਸਾਡੇ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ। ਜਿਨ੍ਹਾਂ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਭੈਣ ਭਰਾਵਾਂ ਦਾ ਧੰਨਵਾਦ ਜੀ। ਦੱਸ ਦਈਏ ਤੇ ਕਾਫੀ ਸਬਜ਼ੀਆਂ ਮਹਿੰਗੀਆਂ ਵੀ ਹੋਈਆਂ ਨੇ, ਕਾਫੀ ਸਬਜ਼ੀਆਂ ਦੇ ਰੇਟ ਬਹੁਤ ਜ਼ਿਆਦਾ ਘਟ ਗਏ ਨੇ ਜੀ। ਤੇ ਰੇਟ ਬਹੁਤ ਜ਼ਿਆਦਾ ਘਟ ਗਏ ਨੇ। ਇੱਕ ਵਾਰ ਮੰਡੀ ਦੇ ਵਿੱਚ ਝਾਤ ਮਾਰ ਲਓ, ਖਰੀਦਦਾਰ ਵੀ ਪਹੁੰਚੇ ਹੋਏ ਨੇ, ਕਿਸਾਨ ਆਪਣੀਆਂ ਸਬਜ਼ੀਆਂ ਲੈ ਕੇ ਵੀ ਪਹੁੰਚੇ ਹੋਏ ਨੇ ਜੀ। ਦੋਸਤੋ, ਅੱਜ ਗੱਲ ਕਰਾਂਗੇ, ਸਭ ਤੋਂ ਪਹਿਲਾਂ ਆਪਾਂ ਲਸਣ ਦੀ ਗੱਲ ਕਰਾਂਗੇ ਜੀ। ਲਸਣ ਦੇ ਰੇਟ ਬਾਰੇ ਤੁਹਾਨੂੰ ਜਾਣਕਾਰੀ ਦੇਣਾ ਜੀ। ਚਲੋ ਚੱਲਦੇ ਹਾਂ ਲਸਣ ਵੱਲ ਜੀ। ਲਸਣ ਦੀ ਗੱਲ ਕਰੀਏ, ਜਿਹੜਾ ਤੁਸੀਂ ਦੋਸਤੋ ਇਸ ਵੇਲੇ ਸਕਰੀਨ ਤੇ ਦੇਖ ਰਹੇ ਹੋ ਜੀ, ਇਸ ਦਾ ਰੇਟ ਆ ਜਿਹੜਾ ਦੋਸਤੋ 280 ਰੁਪਏ ਕਿਲੋ ਤੱਕ ਵਿਕ ਰਿਹਾ ਜੀ। ਆਹ ਲਸਣ ਜੋ ਤੁਸੀਂ ਦੇਖ ਰਹੇ ਹੋ ਜੀ ਇਸ ਵੇਲੇ ਸਕਰੀਨ ਤੇ, ਇਸ ਲਸਣ ਦਾ ਰੇਟ ਆ ਜਿਹੜਾ 280 ਰੁਪਏ ਕਿਲੋ ਹੈ ਜੀ। ਦੋਸਤੋ, ਇਹ ਤੁਹਾਨੂੰ ਦੱਸ ਦਿੱਤਾ ਜੀ। ਇਸ ਤੋਂ ਬਾਅਦ ਜਿਹੜੀ ਆਪਾਂ ਗੱਲ ਕਰਾਂਗੇ ਜੀ, ਉਹ ਗੱਲ ਕਰਾਂਗੇ ਦੋਸਤੋ ਚਾਈਨੀਜ਼ ਖੀਰੇ ਦੀ। ਚੱਲਦੇ ਹਾਂ ਉਹਦੇ ਵੱਲ। ਆਪਾਂ ਪਹੁੰਚ ਗਏ ਹਾਂ ਜੀ ਚਾਈਨੀਜ਼ ਖੀਰੇ ਕੋਲ। ਇਹਦੇ ਰੇਟ ਬਾਰੇ ਗੱਲ ਕਰਦੇ ਹਾਂ ਦੋਸਤੋ। ਚਾਈਨੀਜ਼ ਖੀਰੇ ਦਾ ਰੇਟ ਆ ਜਿਹੜਾ 40 ਤੋਂ 42 ਰੁਪਏ ਪ੍ਰਤੀ ਕਿਲੋ ਚੱਲ ਰਿਹਾ ਜੀ। ਇਹ ਚਾਈਨੀਜ਼ ਖੀਰਾ ਜੀ। ਜੇਕਰ ਦੇਸੀ ਖੀਰੇ ਦੀ ਗੱਲ ਕਰੀਏ ਦੋਸਤੋ, 18 ਕੁ ਰੁਪਏ ਤੱਕ ਚੱਲ ਰਿਹਾ ਜੀ। ਦੇਸੀ ਖੀਰਾ, ਜਾਣੀ ਕਿ ਜਿਹੜਾ ਆਪਣਾ ਆਮ ਖੀਰਾ ਹੁੰਦਾ ਜੀ, ਉਹਦਾ ਰੇਟ 18 ਕੁ ਰੁਪਏ ਚੱਲ ਰਿਹਾ, ਇਹਦਾ ਰੇਟ 40-42 ਰੁਪਏ ਕਿਲੋ ਤੱਕ ਹੈ ਜੀ। ਇਸ ਤੋਂ ਬਾਅਦ ਚੌਲੇ ਦੀ ਗੱਲ ਕਰਦੇ ਹਾਂ ਦੋਸਤੋ। ਚੌਲੇ ਦੀ ਗੱਲ ਕਰੀਏ ਤਾਂ 35 ਤੋਂ 40 ਰੁਪਏ ਤੱਕ ਵਿਕ ਰਿਹਾ ਜੀ। ਬਹੁਤ ਸੋਹਣਾ ਕੱਚਾ ਚੌਲਾ ਜੀ, ਜੋ ਤੁਸੀਂ ਇਸ ਵੇਲੇ ਸਕਰੀਨ ਤੇ ਦੇਖ ਰਹੇ ਹੋ, ਇਹ ਚੌਲੇ ਦੇ ਰੇਟ ਨੇ ਜੀ। ਇਸ ਤੋਂ ਬਾਅਦ ਹੀ ਨਾਲ ਹੀ ਗੱਲ ਕਰਾਂਗੇ ਦੋਸਤੋ ਗਵਾਰਾ ਫਲੀ ਦੀ। ਚੱਲਦੇ ਹਾਂ ਥੋੜ੍ਹਾ ਜਿਹਾ ਉਧਰ, ਇੱਕ ਵਾਰ ਫਿਰ ਦੇਖ ਲਓ ਜੀ, ਚੌਲੇ ਦਾ ਰੇਟ ਆ ਜਿਹੜਾ ਤੁਹਾਨੂੰ ਦੱਸ ਦਿੱਤਾ ਜੀ। ਇਹ ਤੋਂ ਬਾਅਦ ਗਵਾਰਾ ਫਲੀ ਦੀ ਗੱਲ ਕਰੀਏ ਤਾਂ ਦੋਸਤੋ, ਗਵਾਰੇ ਦੇ ਰੇਟ ਬਾਰੇ ਵੀ ਦੱਸਦਾ ਤੁਹਾਨੂੰ। ਇੱਕ ਵਾਰੀ ਗਵਾਰਾ ਦੇਖ ਲਵੋ ਜੀ। ਆਹ ਦੇਸੀ ਗਵਾਰਾ ਗਾ ਜੀ, ਜਿਹਨੂੰ ਨਿੱਕੀ ਫਲੀ ਕਹਿੰਦੇ ਹੁੰਦੇ ਆ, ਆਮ ਇਹਨੂੰ ਦੇਸੀ ਗਵਾਰਾ ਕਹਿੰਦੇ ਆ। ਇਹਦਾ ਰੇਟ ਆ ਜਿਹੜਾ ਦੋਸਤੋ 50 ਰੁਪਏ ਕਿਲੋ ਆ ਜੀ।
ਇਹ ਛੋਟੀ ਫਲੀ ਦਾ ਗਵਾਰਾ ਗਾ ਜੀ। ਇਹ ਵੀ ਅੱਜ ਮੰਡੀ ਦੇ ਵਿੱਚ ਬਹੁਤ ਆਇਆ ਹੋਇਆ। ਪਹਿਲਾਂ ਯਾਨੀ ਕਿ ਇਦੋਂ ਪਹਿਲਾਂ ਦੀ ਗੱਲ ਕਰੀਏ 15 ਦਿਨ, ਤਾਂ ਇਸ ਦਾ ਰੇਟ ਸੀ ਜਿਹੜਾ 90 ਰੁਪਏ ਕਿਲੋ ਤੱਕ ਵੀ ਵਿਕਿਆ ਜੀ। ਹੁਣ ਇਸ ਦੇ ਰੇਟ ਜਿਹੜੇ ਨੇ 50 ਰੁਪਏ ਚੱਲ ਰਹੇ ਨੇ ਜੀ। ਇਸ ਤੋਂ ਬਾਅਦ ਗੱਲ ਕਰਾਂਗੇ ਦੋਸਤੋ ਆਪਾਂ ਗੋਭੀ ਦੀ। ਗੋਭੀ ਵੱਲ ਚੱਲਦੇ ਹਾਂ ਜੀ। ਜੇਕਰ ਗੋਭੀ ਦੀ ਗੱਲ ਕਰੀਏ ਤਾਂ ਦੋਸਤੋ ਗੋਭੀ ਆਪਣੇ ਪਹਿਲਾਂ ਵਾਲੇ ਥਾਂ ਤੇ ਖੜੀ ਆ, ਯਾਨੀ ਕਿ 50 ਕੁ ਰੁਪਏ ਕਿਲੋ ਤੱਕ ਹੀ ਵਿਕ ਰਹੀ ਆ। ਜਿਹੜੀ ਇਹ ਗੋਭੀ ਆ ਦੋਸਤੋ, ਹਿਮਾਚਲ ਵਾਲੀ ਗੋਭੀ ਆ ਜੀ, ਚਿੱਟੀ ਚੀਨੀ ਗੋਭੀ ਆ ਜੀ। ਇਹ ਗੋਭੀ ਆ ਜਿਹੜੀ ਆਪਣੀ ਲੋਕਲ ਨਹੀਂ ਹੈ, ਬਾਹਰੋਂ ਆਉਂਦੀ ਆ ਜੀ, ਹਿਮਾਚਲ ਤੋਂ ਆਉਂਦੀ ਆ ਦੋਸਤੋ। ਗੋਭੀ ਬਹੁਤ ਸੋਹਣੀ ਆ ਜੀ, ਕਾਫੀ ਦਿਨਾਂ ਤੋਂ ਰੇਟ ਨੇ ਜਿਹੜੇ ਇੱਥੇ ਟਿਕੇ ਹੋਏ ਨੇ। ਅੱਗੇ ਦੋਸਤੋ ਗੱਲ ਕਰਦੇ ਹਾਂ ਆਪਾਂ ਕਿਸੇ ਹੋਰ ਸਬਜ਼ੀ ਦੀ ਜੀ, ਜਾਣੀ ਕਿ ਜਾਂ ਚੌਲੇ ਦੀ ਗੱਲ ਕਰਦੇ ਹਾਂ। ਚੌਲੇ ਦੀ ਗੱਲ ਕਰੀਏ ਤਾਂ ਦੋਸਤੋ ਚੌਲਾ ਵੀ 35 ਤੋਂ 40 ਰੁਪਏ ਤੱਕ ਵਿਕ ਰਿਹਾ ਜੀ। ਪਹਿਲੀ ਤੁਹਾਨੂੰ ਦੱਸਿਆ ਸੀ, ਇੱਧਰ ਵੀ ਇੱਕ ਢੇਰੀ ਪਈ ਸੀ ਜੀ। ਚਲੋ ਅੱਗੇ ਵਧਾਂਗੇ ਜੀ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਦੋਸਤੋ ਭਿੰਡੀ ਦੀ। ਭਿੰਡੀ ਦਾ ਰੇਟ ਜਿਹੜਾ ਦੋਸਤੋ ਉਹ ਵੀ ਤੁਹਾਨੂੰ ਦੱਸ ਦਈਏ। ਭਿੰਡੀ ਦਾ ਰੇਟ ਵੀ 35-40 ਰੁਪਏ ਚੱਲ ਰਿਹਾ ਜੀ। ਸੌਰੀ, ਸੌਰੀ, ਸੌਰੀ ਜੀ, 35 ਨਹੀਂ, 30 ਤੋਂ 35 ਰੁਪਏ ਚੱਲ ਰਿਹਾ ਜੀ। ਜਿਹੜਾ ਅੱਜ ਦਾ ਰੇਟ ਆ ਭਿੰਡੀ ਦਾ 30 ਤੋਂ 35 ਰੁਪਏ ਆ ਜੀ। ਆਹ ਸਾਹਮਣੇ ਢੇਰੀ ਪਈ ਆ ਜੀ, ਜੋ ਤੁਸੀਂ ਦੇਖ ਰਹੇ ਹੋ। ਪਾਲਕ ਦੀ ਗੱਲ ਕਰੀਏ ਤਾਂ ਦੋਸਤੋ ਪਾਲਕ ਇਸੇ ਰੇਟ ਤੇ ਆ ਜੀ। ਗੋਭੀ ਇੱਧਰ ਵੀ ਪਈ ਆ, ਇਹ ਵੀ 50 ਰੁਪਏ ਬੋਲ ਰਹੇ ਨੇ ਬਾਈ ਜੀ। ਦੋਸਤੋ ਗੋਭੀ ਤੋਂ ਬਾਅਦ ਅੱਗੇ ਦੇਖਦੇ ਹਾਂ ਕਿਹੜੀ ਸਬਜ਼ੀ ਵੱਲ ਜਾਈਏ ਜੀ, ਨਿਗਾਹ ਮਾਰ ਦਿਆਂਗੇ। ਚਲੋ ਬਣੇ ਰਹੋ ਵੀਡੀਓ ਦੇ ਅਖੀਰ ਤੱਕ ਜੀ। ਦੋਸਤੋ ਜੇਕਰ ਕੱਦੂ ਦੀ ਗੱਲ ਕਰੀਏ ਤਾਂ ਕੱਦੂ ਬਹੁਤ ਹੀ ਜ਼ਿਆਦਾ ਥੱਲੇ ਆ ਗਿਆ ਜੀ, ਯਾਨੀ ਕਿ ਰੁਲਦਾ ਫਿਰਦਾ ਮੰਡੀਆਂ ਦੇ ਵਿੱਚ। ਨਿੰਬੂ ਦੀ ਗੱਲ ਕਰੀਏ ਤਾਂ ਨਿੰਬੂ ਦਾ ਰੇਟ ਆ ਜਿਹੜਾ 60 ਕੁ ਰੁਪਏ ਕਿਲੋ ਤੱਕ ਆ ਗਿਆ ਜੀ। ਨਿੰਬੂ ਦੇ ਰੇਟ ਬਹੁਤ ਘਟ ਗਏ ਨੇ ਜੀ, ਹਾਲੇ ਹੋਰ ਵੀ ਘਟਣ ਦੀ ਸੰਭਾਵਨਾ ਜੀ। ਜੇਕਰ ਇਹਦੇ ਸਾਈਡ ਤੇ ਪਈ ਸੀ, ਤੁਸੀਂ ਪਹਿਲਾਂ ਦੇਖੀ ਹੈ ਜੋ। ਹਰੀ ਮਿਰਚ ਦੀ ਗੱਲ ਕਰੀਏ ਤਾਂ ਦੋਸਤੋ ਹਰੀ ਮਿਰਚ ਦਾ ਰੇਟ ਆ ਜਿਹੜਾ 20 ਰੁਪਏ ਕਿਲੋ ਆ ਗਿਆ ਜੀ। ਟਮਾਟਰ ਉਹੀ 65-60 ਰੁਪਏ ਵਿਕ ਰਿਹਾ ਜੀ। ਲਾਲ ਟਮਾਟਰ ਦੀ ਗੱਲ ਕਰੀਏ ਤਾਂ 65-60 ਰੁਪਏ ਵਿਕ ਰਿਹਾ ਜੀ। ਅਰਬੀ ਦੀ ਦੋਸਤੋ ਗੱਲ ਕਰਦੇ ਹਾਂ ਤਾਂ ਅਰਬੀ ਦਾ ਰੇਟ ਆ ਜਿਹੜਾ 45 ਕੁ ਰੁਪਏ ਤੱਕ ਹੀ ਵਿਕ ਰਹੀ ਹੈ ਜੀ। ਅਰਬੀ ਦੀ ਗੱਲ ਕਰੀਏ ਦੋਸਤੋ, ਅਰਬੀ ਕਾਫੀ ਦਿਨਾਂ ਤੋਂ ਰੇਟ ਇਹਦੇ ਇੱਥੇ ਹੀ ਚੱਲ ਰਹੇ ਨੇ ਜੀ, ਲਗਭਗ 20 ਦਿਨ। ਗਾਜਰ ਦੀ ਗੱਲ ਕਰੀਏ ਦੋਸਤੋ, ਗਾਜਰ ਦੇ ਰੇਟ ਨੇ ਜਿਹੜੇ ਉਹ ਵੀ 20-22 ਰੁਪਏ ਕਿਲੋ ਤੇ ਹੀ ਟਿਕੇ ਹੋਏ ਨੇ ਦੋਸਤੋ। ਇੱਧਰ ਭਰਾ ਅਰਬੀ ਪਾ ਰਹੇ ਨੇ, ਇਹਦਾ ਰੇਟ ਵੀ ਤੁਹਾਨੂੰ ਦੱਸ ਹੀ ਦਿੱਤਾ ਕਿ 45 ਕੁ ਰੁਪਏ ਕਿਲੋ ਤੱਕ ਹੀ ਖੜੇ ਹੈ ਜੀ।
ਦੋਸਤੋ, ਨਾਲ ਹੀ ਨਾਲ ਪਿਆਜ਼ ਦੀ ਗੱਲ ਕਰੀਏ ਤਾਂ ਪਿਆਜ਼ ਦੇ ਰੇਟ ਥੋੜ੍ਹੇ ਜਿਹੇ ਘਟ ਗਏ ਨੇ, ਜਾਣੀ ਕਿ 28 ਰੁਪਏ ਤੋਂ ਲੈ ਕੇ 32 ਰੁਪਏ ਕਿਲੋ ਤੱਕ ਨਾਸਕ ਵਾਲਾ ਪਿਆਜ਼ ਵਿਕ ਰਿਹਾ ਜੀ। ਦੋਸਤੋ, ਜਾਣੀ ਕਿ ਥੋੜ੍ਹੇ ਜਿਹੇ ਰੇਟਾਂ ਦੇ ਵਿੱਚ ਰਾਹਤ ਮਿਲੀ ਹੈ, ਜਾਣੀ ਕਿ ਇਹ ਪਿਆਜ਼ ਪਹਿਲਾ ਰੇਟ ਸੀ ਜਿਹੜਾ ਕਾਫੀ ਦਿਨ ਪਹਿਲਾਂ ਗੱਲ ਕਰੀਏ ਤਾਂ 40 ਰੁਪਏ ਤੱਕ ਪਹੁੰਚ ਗਿਆ ਸੀ ਜੀ। ਪਿਆਜ਼ ਦੇ ਰੇਟ ਦੀ ਥੋੜ੍ਹੀ ਜਿਹੀ ਘਟਣ ਦੀ ਸੰਭਾਵਨਾ ਹੈ, ਬਾਕੀ ਪੱਕਾ ਕੁਛ ਕਹਿ ਨਹੀਂ ਸਕਦੇ ਜੀ। ਆਲੂ ਦੀ ਗੱਲ ਕਰੀਏ ਤਾਂ ਦੋਸਤੋ, ਆਲੂ ਦੇ ਰੇਟ ਨੇ ਜਿਹੜੇ, ਡਾਇਮੰਡ ਆਲੂ ਦਾ ਰੇਟ ਆ 1150 ਰੁਪਏ ਦਾ ਗੱਟਾ ਵਿਕਿਆ ਜੀ ਅੱਜ ਮੰਡੀ ਦੇ ਵਿੱਚ। ਦੂਜਾ ਆਲੂ ਗੱਲ ਕਰੀਏ 900 ਤੋਂ 1000 ਤੱਕ ਵਿਕਿਆ ਜੀ ਗੋਲ ਆਲੂ। ਦੋਸਤੋ, ਇਹ ਸਨ ਆਲੂ ਦੇ ਰੇਟ। ਆਲੂ ਦੇ ਰੇਟਾਂ ਤੋਂ ਬਾਅਦ ਦੋਸਤੋ ਤੁਹਾਨੂੰ ਗੱਲ ਦੱਸ ਦਈਏ ਤੇ ਇੱਕ ਵਾਰ ਜਿਹੜਾ ਦੇਖ ਲਿਆ ਜੀ ਤੁਸੀਂ ਆਲੂ, ਇਸ ਤੋਂ ਬਾਅਦ ਗੱਲ ਕਿਸੇ ਹੋਰ ਸਬਜ਼ੀ ਵੱਲ ਕਰ ਚੱਲਦੇ ਹਾਂ। ਜਾਣੀ ਕਿ ਬੈਂਗਣ ਦੀ ਗੱਲ ਕਰੀਏ ਤਾਂ ਦੋਸਤੋ, ਬੈਂਗਣ ਦੇ ਰੇਟ ਨੇ ਜਿਹੜੇ ਉਹ ਵੀ 30 ਕੁ ਰੁਪਏ ਕਿਲੋ ਤੱਕ ਚੱਲ ਰਹੇ ਨੇ ਜੀ। ਆਹ ਬੈਂਗਣ ਆ ਗਿਆ ਜੀ, ਬੈਂਗਣ ਦੇ ਰੇਟ ਨੇ ਜਿਹੜੇ 30 ਰੁਪਏ ਕਿਲੋ ਤੱਕ ਚੱਲ ਰਹੇ ਨੇ ਜੀ। ਗੋਲ ਬੈਂਗਣਾਂ ਦਾ ਰੇਟ ਦੱਸਿਆ ਜੀ ਤੁਹਾਨੂੰ ਇਹ। ਇਸ ਤੋਂ ਬਾਅਦ ਤੁਹਾਨੂੰ ਦੱਸੀਏ ਦੋਸਤੋ, ਜੇ ਲੰਬੇ ਬੈਂਗਣ ਦੀ ਗੱਲ ਕਰੀਏ, ਉਹ ਵੀ ਰੇਟ ਇੱਥੇ ਹੀ ਖੜ੍ਹੇ ਨੇ ਜੀ, ਜਾਣੀ ਕਿ ਇਹਦਾ ਰੇਟ ਕੱਲ੍ਹ 35 ਕੁ ਰੁਪਏ ਚੱਲਿਆ ਸੀ ਜੀ, ਅੱਜ 5 ਕੁ ਰੁਪਏ ਡਾਊਨ ਹੋ ਗਿਆ ਜੀ। ਰੇਟ ਰੋਜ਼ ਹੀ ਵੱਧਦੇ ਘਟਦੇ ਰਹਿੰਦੇ ਨੇ ਮੰਡੀ ਦੇ ਵਿੱਚ। ਸਬਜ਼ੀ ਦੇ ਅਨੁਸਾਰ ਜੇ ਕੋਈ ਵੱਧ ਆ ਜੇ ਤਾਂ ਉਸ ਦਾ ਰੇਟ ਘਟ ਜਾਂਦਾ ਜੀ। ਜੋ ਸਬਜ਼ੀ ਘੱਟ ਆਉਂਦੀ ਆ ਤੇ ਗਾਹਕ ਵੱਧ ਹੁੰਦੇ ਆ ਤਾਂ ਉਹਦਾ ਰੇਟ ਵੱਧ ਜਾਂਦਾ ਜੀ। ਕੱਦੂ ਦੀ ਗੱਲ ਕਰੀਏ ਤਾਂ ਦੋਸਤੋ, ਕੱਦੂ ਦਾ ਬੁਰਾ ਹਾਲ ਹੀ ਹੈ ਜੀ। 8 ਰੁਪਏ ਤੋਂ ਲੈ ਕੇ 11-12 ਰੁਪਏ ਤੱਕ ਕੱਦੂ ਵਿਕ ਰਿਹਾ ਜੀ, ਜਾਣੀ ਕਿ ਕੱਦੂ ਬਹੁਤ ਜ਼ਿਆਦਾ ਸਸਤਾ ਹੋ ਗਿਆ ਜੀ। ਗੋਭੀ ਦੀ ਗੱਲ ਕਰੀਏ ਦੋਸਤੋ, ਇੱਧਰ ਪਈ ਆ ਗੋਭੀ, ਇੱਧਰਲੀ ਵੀ ਉਹੀ ਬਾਈ ਜੀ 45 ਰੁਪਏ ਕਿਲੋ ਦੱਸ ਰਹੇ ਨੇ, ਜਾਣੀ ਕਿ ਇਹਨਾਂ ਦੇ ਰੇਟ ਇੱਥੇ ਹੀ ਖੜ੍ਹੇ ਨੇ ਜੀ। ਆਹ ਸਾਰੀ ਗੋਭੀ ਪਈ ਆ ਦੋਸਤੋ। ਇੱਧਰ ਟਮਾਟਰ ਪਏ ਤੇ ਟਮਾਟਰ ਦੇ ਰੇਟ ਬਾਰੇ ਤੁਹਾਨੂੰ ਦੱਸ ਹੀ ਦਿੱਤਾ। ਮਟਰ ਦਾ ਰੇਟ ਆ ਜਿਹੜਾ ਦੋਸਤੋ, ਮਟਰ ਦਾ ਰੇਟ ਉਹੀ 160 ਕੁ ਰੁਪਏ ਆ ਜੀ। ਸੱਲੀ ਦਾ ਰੇਟ ਆ ਜਿਹੜਾ ਘਟ ਗਿਆ, 15 ਤੋਂ 10 ਰੁਪਏ ਆ ਗਿਆ, ਕਿਉਂਕਿ ਸੱਲੀ ਮੰਡੀ ਦੇ ਵਿੱਚ ਬਹੁਤ ਆਉਣ ਲੱਗ ਗਈ ਜੀ। ਜੋ ਚੀਜ਼ ਜ਼ਿਆਦਾ ਆਉਣ ਲੱਗ ਜਾਂਦੀ ਆ ਤਾਂ ਉਹਦੇ ਰੇਟ ਘਟ ਜਾਂਦੇ ਹੁੰਦੇ ਆ ਜੀ। ਜਿਹੜੀ ਚੀਜ਼ ਜਾਣੀ ਕਿ ਘੱਟ ਆਵੇ ਤਾਂ ਉਹਦੇ ਰੇਟ ਵੱਧ ਜਾਂਦੇ ਆ ਦੋਸਤੋ। ਇਹ ਹੈ ਸੱਲੀ ਦੇ ਰੇਟ। ਨਿੰਬੂ ਦਾ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ ਦੋਸਤੋ, ਦੁਬਾਰਾ ਫੇਰ ਦੱਸ ਦਿਓ, 60 ਕੁ ਰੁਪਏ ਤੱਕ ਹੀ ਵਿਕ ਰਿਹਾ ਜੀ ਨਿੰਬੂ। ਨਿੰਬੂ ਇੱਕ ਨੰਬਰ ਆ ਜੀ, ਬਹੁਤ ਸੋਹਣਾ ਨਿੰਬੂ ਆ ਜੀ।
ਦੋਸਤੋ, ਅੱਗੇ ਚੱਲਦੇ ਹਾਂ, ਤੁਹਾਨੂੰ ਮਿਰਚ ਦੇ ਰੇਟ ਬਾਰੇ ਵੀ ਜਾਣਕਾਰੀ ਦੇਤੀ, ਟਮਾਟਰ ਬਾਰੇ ਵੀ ਜਾਣਕਾਰੀ ਦੇਤੀ, 60-65 ਰੁਪਏ ਤੱਕ ਵਿਕ ਰਿਹਾ ਜੀ। ਦੋਸਤੋ, ਅੱਗੇ ਚੱਲਦੇ ਹਾਂ ਕਿਤੇ ਪਾਸੇ, ਇੰਨੇ ਤੁਸੀਂ ਦੇਖਦੇ ਰਹੋ ਵੀਡੀਓ ਨੂੰ ਅਖੀਰ ਤੱਕ। ਅਰਬੀ ਦੀ ਗੱਲ ਸੀ ਜਿਹੜੀ, ਉਹ ਵੀ ਦੋਸਤੋ ਤੁਹਾਨੂੰ ਦੱਸ ਦਿੱਤੀ ਆ, 45 ਕੁ ਰੁਪਏ ਕਿਲੋ। ਤੇ ਨਾਲ ਹੀ ਪਏ ਗਾਜਰ ਦਿੰਦੀ ਆ ਜਿਹੜੀ, ਉਹਦਾ ਰੇਟ ਵੀ ਤੁਹਾਨੂੰ ਦੱਸ ਹੀ ਦਿੱਤਾ ਜੀ। ਦੋਸਤੋ, ਗਾਜਰ ਦਾ ਰੇਟ 22 ਕੁ ਰੁਪਏ ਦੱਸਿਆ ਸੀ ਤੁਹਾਨੂੰ, ਇੱਥੇ ਹੀ ਚੱਲ ਰਿਹਾ ਜੀ। ਅੱਗੇ ਦੋਸਤੋ, ਮਾਫੀ ਚਾਹੁੰਦੇ ਹਾਂ ਜੇ ਕੋਈ ਰੇਟ ਰਹਿ ਗਿਆ ਹੋਵੇ ਜੀ। ਧੰਨਵਾਦ।